ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਸੋਇਆ ਨਿਊਟਰੀ ਬੜੇ ਸੌਖੇ ਜਿਹੇ ਢੰਗ ਨਾਲ ਤੇ ਸਾਰਿਆਂ ਦੇ ਪਸੰਦ ਆਉਣ ਵਾਲੀ ਸਬਜ਼ੀ ਹੈ। ਬੱਚੇ ਵੱਡੇ ਸਾਰੇ ਖੁਸ਼ ਹੋ ਕੇ ਖਾਂਦੇ ਆ। ਇਹ ਅਸੀਂ ਬਣਾਈ ਸੀਗੀ ਰਾਤ, ਪਰ ਮੈਂ ਖਾਧੀ ਸੀ ਦਿਨ ਟਾਈਮ ਨਾਸ਼ਤੇ ਦੇ ਵਿੱਚ। ਤੇ ਇਹ ਹੈ ਜੀ ਸਾਡੀ ਬਹੁਤ ਸਵਾਦ ਨਿਊਟਰੀ ਦੀ ਸਬਜ਼ੀ। ਇਹਦੇ ਲਈ ਲਈ ਸੀ ਆਪਾਂ ਦੋ ਸੌ ਗ੍ਰਾਮ ਦੇ ਲਗਭਗ ਨਿਊਟਰੀ ਤੇ ਇਹਨੂੰ ਅਸੀਂ ਕਰ ਲਿਆ ਸੀ ਸੋਕ। ਇਹਦੇ ਲਈ ਲਈ ਸੀ ਦੋ ਸੌ ਗ੍ਰਾਮ ਨਿਊਟਰੀ। ਪਾਣੀ ਨੂੰ ਅਸੀਂ ਉਬਾਲ ਲਿਆ ਸੀ, ਵਿੱਚ ਪਾਇਆ ਸੀ ਨਮਕ। ਇਹਨੂੰ ਅਸੀਂ ਅੱਧੇ ਘੰਟੇ ਲਈ ਸੋਕ ਕਰਕੇ ਰੱਖ ਲਿਆ। ਫਿਰ ਲਿਆ ਸੀ ਟਮਾਟਰ, ਅਦਰਕ, ਲਸਣ ਤੇ ਇਹਨਾਂ ਦੀ ਬਣਾ ਲਈ ਸੀ ਅਸੀਂ ਪੇਸਟ। ਇਹਨਾਂ ਨੂੰ ਅਸੀਂ ਪਹਿਲੇ ਤੇਲ ਪਾ ਕੇ ਥੋੜ੍ਹਾ ਜਿਹਾ ਭੁੰਨ ਲਿਆ ਸੀ ਤੇ ਜਿੰਨੀ ਉਨੀ ਦੇਰ ਤੱਕ ਭੁੰਨਿਆ ਸੀ ਜਿੰਨੀ ਦੇਰ ਤੱਕ ਇਸ ਜਿਹੜੇ ਸਾਡੇ ਟਮਾਟਰ, ਪਿਆਜ਼, ਹਰੀ ਮਿਰਚ, ਅਦਰਕ ਵਗੈਰਾ ਸਾਰਾ ਕੁਛ ਪੱਕ ਨਹੀਂ ਸੀ ਗਿਆ। ਫਿਰ ਇੱਕ ਚਮਚ ਪਾਇਆ ਸੀ ਅਸੀਂ ਜੀਰੇ ਦਾ, ਦੋ ਚਮਚ ਪਾਏ ਸੀ ਅਸੀਂ ਧਨੀਏ ਦੇ। ਇਹਨਾਂ ਨੂੰ ਵੀ ਅਸੀਂ ਚੰਗੀ ਤਰ੍ਹਾਂ ਨਾਲ ਹੀ ਭੁੰਨ ਲਿਆ ਸੀ। ਇਹ ਦੇਖੋ, ਇਹ ਬਿਲਕੁਲ ਕੱਚੇ ਆ ਤੇ ਜਦੋਂ ਇਹ ਬਿਲਕੁਲ ਪੱਕ ਜਾਣਗੇ, ਫਿਰ ਇਹਨਾਂ ਦਾ ਥੋੜ੍ਹਾ ਮਤਲਬ ਚੇਂਜ ਹੋ ਜਾਏਗਾ। ਦੇਖੋ, ਇਹ ਸਾਡੇ ਪੱਕ ਕੇ, ਇਹਨੂੰ ਠੰਡੇ ਕਰਕੇ ਅਸੀਂ ਮਿਕਸਰ ਜਾਰ ਵਿੱਚ ਪਾ ਕੇ ਥੋੜ੍ਹੇ ਜਿਹੇ ਪਾਏ ਸੀ ਉੱਤੋਂ ਨਿਊਟਰੀ, ਤਾਂ ਕਿ ਜਿਹੜੀ ਸਾਡੀ ਉਹ ਗ੍ਰੇਵੀ ਥਿੱਕ ਥਿੱਕ ਜਿਹੀ ਬਣੇ। ਇਹਨਾਂ ਨੂੰ ਅਸੀਂ ਪੀਸ ਲਵਾਂਗੇ। ਪੀਸ ਕੇ ਇੱਕ ਸਾਈਡ ਸੇਮ ਕੜਾਹੀ ਦੇ ਵਿੱਚ ਪਾਇਆ ਸੀ ਥੋੜ੍ਹਾ ਜਿਹਾ ਤੇਲ। ਫਿਰ ਅਸੀਂ ਨਿਊਟਰੀ ਦਾ ਪਾਣੀ ਜਿਹੜਾ ਸੀ ਸਾਰਾ ਡਰੇਨ ਕਰਕੇ ਉਹਨੂੰ ਚੰਗੀ ਤਰ੍ਹਾਂ ਨਿਚੋੜ ਲਿਆ ਸੀ। ਫਿਰ ਇਹਨਾਂ ਨੂੰ ਚੰਗੀ ਤਰ੍ਹਾਂ ਤੇਲ ਦੇ ਵਿੱਚ ਪਾ ਕੇ ਰੋਸਟ ਕਰ ਲਿਆ ਸੀ। ਇਹ ਸਾਡੀ ਦਾਲ ਸੀ, ਇਹਨੂੰ ਤੜਕਾ ਵੀ ਨਾਲ ਹੀ ਲਗਾਇਆ ਸੀ। ਇਹ ਸਾਰੇ ਪਾਤੇ ਸੀ ਬੇਸਿਕ ਮਸਾਲੇ ਜਿਹੜੇ ਅਸੀਂ ਕਿਚਨ ਵਿੱਚ ਡੇਲੀ ਵਰਤਦੇ ਹਾਂ। ਤੇ ਇਹਨੂੰ ਅਸੀਂ ਹੁਣ ਚੰਗੀ ਤਰ੍ਹਾਂ ਤਿੰਨ ਚਾਰ ਮਿੰਟ ਲਈ ਚੰਗੀ ਤਰ੍ਹਾਂ ਹਿਲਾਵਾਂਗੇ ਤਾਂ ਕਿ ਜਿਹਦੇ ਵਿੱਚ ਨਮਕ, ਮਿਰਚ, ਹਲਦੀ ਵਗੈਰਾ ਸਾਰਾ ਕੁਛ ਮਿਕਸ ਹੋ ਜਾਏ। ਉਸ ਤੋਂ ਬਾਅਦ ਫਿਰ ਅਸੀਂ ਜਦੋਂ ਇਹ ਪੰਜ ਪੰਜ ਸੱਤ ਮਿੰਟ ਬਾਅਦ ਫਿਰ ਅਸੀਂ ਇਹਦੇ ਵਿੱਚ ਜਿਹੜੀ ਬਣਾਈ ਹੋਈ ਪੇਸਟ ਸੀ ਉਹ ਸਾਰੀ ਪਾਤੀ ਸੀ, ਟਮਾਟਰ, ਅਦਰਕ, ਲਸਣ ਵਗੈਰਾ ਦੀ। ਤੇ ਇਹਨੂੰ ਵੀ ਅਸੀਂ ਪੰਜ ਸੱਤ ਮਿੰਟ ਚੰਗੀ ਤਰ੍ਹਾਂ ਮੀਡੀਅਮ ਫਲੇਮ ਦੇ ਉੱਤੇ ਚੰਗੀ ਤਰ੍ਹਾਂ ਰੋਸਟ ਕਰਦੇ ਜਾਵਾਂਗੇ। ਤੇ ਜਿਵੇਂ ਅਸੀਂ ਬਾਜ਼ਾਰ ਤੋਂ ਖਾਂਦੇ ਖੋਇਆ ਵਗੈਰਾ ਪਾਇਆ ਹੁੰਦਾ ਸੀ, ਉਹ ਨਹੀਂ ਪਾਵਾਂਗੇ। ਤੇ ਥੋੜ੍ਹਾ ਜਿਹਾ ਪਾਤਾ ਸੀ ਮਿਕਸਰ ਜਾਰ ਵਿੱਚ ਜਿਹੜਾ ਸਾਡਾ ਮਸਾਲਾ ਲੱਗਾ ਸੀ, ਉਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਉਹਨੂੰ ਪੰਜ ਸੱਤ ਮਿੰਟ ਲਈ ਅਸੀਂ ਚੰਗੀ ਤਰ੍ਹਾਂ ਦੇਖੋ ਭੁੰਨ ਲਿਆ ਸੀ। ਹੁਣ ਪਾਇਆ ਸੀ ਇੱਕ ਕੱਪ ਭਰ ਕੇ ਸੀ ਦੁੱਧ ਦਾ, ਤੇ ਦੁੱਧ ਸਾਡਾ ਲਗਭਗ ਇੱਕ ਗਲਾਸ ਸੀਗਾ। ਤੇ ਇਹਨੂੰ ਹੁਣ ਅਸੀਂ ਚੰਗੀ ਤਰ੍ਹਾਂ ਹਿਲਾ ਕੇ ਤੇ ਫਿਰ ਅਸੀਂ ਗੈਸ ਦਾ ਜਿਹੜਾ ਅਸੀਂ ਸੇਕ ਸੀਗਾ ਉਹ ਕਰ ਦਾਂਗੇ ਮੀਡੀਅਮ ਤੇ। ਤੇ ਉਸ ਤੋਂ ਬਾਅਦ ਫਿਰ ਇਹਨੂੰ ਅਸੀਂ ਦੋ ਤੋਂ ਤਿੰਨ ਉਬਾਲੇ ਚੰਗੀ ਤਰ੍ਹਾਂ ਆ ਜਾਣਗੇ, ਨਾਲ ਨਾਲ ਅਸੀਂ ਹਿਲਾਉਂਦੇ ਜਾਵਾਂਗੇ। ਉੱਪਰ ਤੋਂ ਪਾਤੇ ਸੀ ਅਸੀਂ ਫਿਰ ਤੋਂ ਪਿਆਜ਼ ਤੇ ਟਮਾਟਰ ਫਾਈਨ ਚੌਪ ਕੀਤੇ ਹੋਏ। ਇਹ ਬਹੁਤ ਵਧੀਆ ਲੱਗਦੇ ਆ ਤੇ ਦੁੱਧ ਦਾ ਜਿਹੜਾ ਸਵਾਦ ਹੈ ਬਹੁਤ ਵਧੀਆ ਜਿਵੇਂ ਅਸੀਂ ਬਾਜ਼ਾਰ ਤੋਂ ਖਾਂਦੇ ਨਾ, ਉਹਨਾਂ ਨੇ ਖੋਇਆ ਵਗੈਰਾ ਪਾਇਆ ਹੁੰਦਾ, ਪਰ ਅਸੀਂ ਦੁੱਧ ਪਾਵਾਂਗੇ ਆਪਣੇ ਘਰ, ਬਹੁਤ ਵਧੀਆ। ਉੱਪਰ ਤੋਂ ਪਾਤੀ ਸੀ ਸੁੱਕੀ ਮੇਥੀ। ਦੋ ਤੋਂ ਤਿੰਨ ਉਬਾਲੇ ਆਉਣ ਤੇ ਫਿਰ ਅਸੀਂ ਗੈਸ ਕਰ ਦਿਆਂਗੇ ਬੰਦ। ਜਦੋਂ ਦੀ ਸਾਡੀ ਗ੍ਰੇਵੀ ਆ ਥਿੱਕ ਥਿੱਕ ਜਿਹੀ ਹੋ ਜਾਏਗੀ, ਫਿਰ ਅਸੀਂ ਗੈਸ ਫਲੇਮ ਕਰ ਦਾਂਗੇ ਬੰਦ। ਇਹਨੂੰ ਗਰਮਾ ਗਰਮ ਸਰਵ ਕਰਾਂਗੇ ਅਸੀਂ ਪਰੌਂਠੀ, ਚਾਵਲ, ਰੋਟੀ, ਜਿਹਦੇ ਨਾਲ ਮਰਜ਼ੀ ਤੁਸੀਂ ਸਰਵ ਕਰ ਸਕਦੇ ਜੇ। ਤੇ ਤੁਸੀਂ ਆਪਣੇ ਘਰ ਵਿੱਚ ਹੀ ਸਾਫ਼ ਸੁਥਰੇ ਢੰਗ ਨਾਲ ਤੁਸੀਂ ਆਪਣੇ ਬੱਚਿਆਂ ਨੂੰ ਬਣਾ ਕੇ ਦੇ ਸਕਦੇ ਜੇ। ਜੇਕਰ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। Bye bye.